ਇਹਨੂੰ ਪੁੱਛੋ ਕਾਹਦੇ ਲਈ ਫੜਿਆ, ਪੁੱਛ ਲਓ।
ਜ਼ੁਲਮ ਕੀਤਾ ਮਾਰੇ।
ਬਈ ਆਈਓ ਨੂੰ ਪਤਾ।
ਇਹਨੇ ਨਜਾਇਜ਼ ਧੱਕੇ ਨਾਲ ਫੜਿਆ, ਕੁੱਟਿਆ, ਮਾਰਿਆ, ਸੱਟਾਂ ਮਾਰੀਆਂ ਮੇਰੇ, ਹਨਾ?
ਫੜਿਆ ਕਾਹਦੇ ਵਾਸਤੇ ਆ?
ਪਤਾ ਹੀ ਨਹੀਂ। ਦਾਰੂ ਨਹੀਂ ਪੀ ਕੇ, ਸਿੱਧੀ ਗੱਲ ਕਰ। ਸਾਡੇ ਤੇ ਮੈਂ ਕਿਤੇ ਪਤਾ ਨਹੀਂ ਲੱਗਿਆ। ਇੱਥੇ ਮੈਂ ਕੰਮ ਕਰਦਾ ਸੀ, ਕਿਤੇ ਮਾੜੀ ਮੋਟੀ ਗਾਲ ਗੂਲ ਹੋ ਗਈ, ਨਿਕਲ ਗਈ, ਪਰ ਇਹ ਥੋੜੀ ਮੈਂ ਕ੍ਰਿਮੀਨਲ ਹੋ ਗਿਆ।
ਹੂੰ। ਹੂੰ।
ਹਾਂ, ਕੋਈ ਚੋਰੀ ਕੀਤੀ? ਹਾਂ। ਉਹ ਯਾਰ ਕੁਛ ਨਹੀਂ ਹੋਇਆ, ਫੈਕਟਰੀ ਦਾ ਮਾਲਕ ਸੀਗਾ ਇਹ ਕੋਈ, ਹਨਾ?
ਹੂੰ
ਉਹਨੇ ਉਹਦੇ ਫੈਕਟਰੀ 'ਚ ਮੈਂ ਕੰਮ ਕਰਦਾ ਸੀਗਾ, ਇਹਨੇ ਨਜਾਇਜ਼ ਧੱਕੇ ਨਾਲ ਫੜਿਆ, ਕੁੱਟਿਆ, ਮਾਰਿਆ, ਸੱਟਾਂ ਮਾਰੀਆਂ ਮੇਰੇ, ਹਨਾ?
ਆ ਲੋਗੋ ਫੜੀ। ਹਾਂ,
ਫੜਿਆ ਕਾਹਦੇ ਵਾਸਤੇ ਆ?
ਪਤਾ ਹੀ ਨਹੀਂ। ਇਹਨੂੰ ਪੁੱਛੋ ਕਾਹਦੇ ਲਈ ਫੜਿਆ, ਪੁੱਛ ਲਓ।
ਜ਼ੁਲਮ ਕੀਤਾ ਮਾਰੇ।
ਬਈ ਆਈਓ ਨੂੰ ਪਤਾ।
ਨਹੀਂ, ਕਿਹੜੇ ਕਿਹੜੇ ਥਾਣੇ ਤੋਂ ਲੈ
ਕੁਛ ਉਹ ਕੁਛ ਕਿਸੇ ਨੂੰ।
ਕਿਹੜੇ ਥਾਣੇ ਤੋਂ?
ਕੇ ਆਏ?
ਹਾਂ,
ਜੈਸਪਰ ਚੌਕੀ ਤੋਂ ਲਿਆ ਬਾਈ ਜੀ।
ਕਿਹੜੇ ਥਾਣੇ ਲੈ ਕੇ ਆਏ?
ਉਹ ਯਾਰ ਜਾਣ ਕੇ ਝੂਠ ਬੋਲਦੇ ਨੇ। ਇਹਨਾਂ ਨੇ ਇੰਨਾ ਦਾਰੂ ਨਹੀਂ ਪੀ ਕੇ, ਸਿੱਧੀ ਗੱਲ ਕਰ।
ਯਾਰ ਦਾਰੂ ਪੀ ਕੇ ਫਲਾਟ ਹੈ।
ਸਾਡੇ ਤੇ ਮੈਂ ਕਿਤੇ ਪਤਾ ਨਹੀਂ ਲੱਗਿਆ, ਸਮਝ ਗਿਆ?
ਖੜ ਜਾ, ਉਹ ਖੜ ਜਾ।
ਇਹਨੇ ਇੰਨਾ ਕੁੱਟਿਆ, ਜਿਹੜਾ ਫੈਕਟਰੀ ਦਾ ਮਾਲਕ ਸੀਗਾ, ਜਿਹੜਾ ਇਹਨੇ
ਆ ਸੱਟਾਂ ਕਿੱਥੋਂ ਲੱਗੀਆਂ ਨੇ?
ਪਿੱਛੇ ਹੋ ਯਾਰ।
ਫੈਕਟਰੀ ਦੇ ਮਾਲਕ ਨੇ ਇਹਨੇ ਕੁੱਟਿਆ।
ਅੱਛਾ, ਨਹੀਂ, ਫੈਕਟਰੀ ਦੇ ਮਾਲਕ ਨੇ ਕਿਉਂ ਕੁੱਟਿਆ ਜੀ?
ਤੇ ਮੇਰੀ ਗੱਲ ਸੁਣ, ਚੁੱਪ। ਤਿੰਨ ਬੰਦੇ ਆਏ ਸੀ, ਇਹ ਤਿੰਨੇ ਜਾਣੇ ਸੀਗੇ, ਇਹ
ਫੈਕਟਰੀ ਦੇ ਮਾਲਕ ਨੇ ਕਿਉਂ ਕੁੱਟਿਆ? ਹੂੰ।
ਕੁੱਟਿਆ ਫੈਕਟਰੀ ਦੇ ਮਾਲਕ ਨੇ ਕਿਉਂ ਕੁੱਟਿਆ?
ਤਿੰਨੇ ਜਾਣੇ ਸੀਗੇ ਇਹ। ਇਹਨਾਂ ਨੇ ਕੁੱਟਿਆ, ਇਹ ਨਾਲ ਰਲੇ ਹੋਏ ਸੀ ਜਾਣ ਕੇ।
ਨਹੀਂ, ਤੇਰੇ ਨਾਲ ਕੋਈ ਦੁਸ਼ਮਣੀ ਸੀ ਜਾਂ ਕੀ ਗੱਲ?
ਕੋਈ ਦੁਸ਼ਮਣੀ ਨਹੀਂ।
ਮਾਲਕ ਦੀ
ਨਹੀਂ ਕਿ ਵੀ ਕਿਉਂ ਕੁੱਟਿਆ
ਉੱਥੇ ਮੈਂ ਕੰਮ ਕਰਦਾ ਸੀ, ਕਿਤੇ ਮਾੜੀ ਮੋਟੀ ਗਾਲ ਗੂਲ ਹੋ ਗਈ, ਨਿਕਲ ਗਈ, ਪਰ ਇਹ ਥੋੜੀ ਮੈਂ ਕ੍ਰਿਮੀਨਲ ਹੋ ਗਿਆ।
ਕੋਈ ਦੁਸ਼ਮਣੀ ਹੈ? ਹੂੰ। ਹੂੰ। ਹੂੰ।
ਹਾਂ, ਕੋਈ ਚੋਰੀ ਕੀਤੀ? ਹਾਂ। ਅੱਛਾ, ਤੇ ਤੂੰ ਦੱਸ,
ਸਾਨੂੰ ਪਤਾ ਬਾਈ ਜੀ ਸਾਡਾ।
ਆਈਓ ਕੌਣ ਹੈ?
ਸਾਹਮਣੇ ਦੱਸ।
ਆਈਓ
ਆਈਓ ਕਿਹੜੇ? ਆਈਓ ਸਾਹਿਬ ਕਿਹੜੇ ਆ?
ਆ ਸਾਹਮਣੇ ਹੈਗੇ।
ਆਈਓ ਕੌਣ ਹੈ ਹਾਂਜੀ? ਕਿਹੜੇ ਕਿਹੜੇ ਚੱਕਰ ਫੜਿਆ ਮਰੇ?
ਏਦਾਂ ਏਦਾਂ ਨਹੀਂ, ਏਦਾਂ ਨਹੀਂ, ਏਦਾਂ ਮੈਂ ਜਾਣਾ ਹੀ ਨਹੀਂ, ਜਾਣਾ
ਕਿਹੜੇ ਚੱਕਰ ਫੜਿਆ ਨੂੰ?
ਚੌਕੀ ਬੈਠੇ ਬਾਈ ਜੀ।
ਨਹੀਂ। ਕਿਹੜੇ ਚੱਕਰ 'ਚ?
ਕਿਹੜੇ ਕੇਸ ਫੜਿਆ? ਇੱਕ ਮਿੰਟ, ਇੱਕ ਮਿੰਟ।
ਕਿਹੜੇ ਚੱਕਰ
ਪਿੱਛੇ ਆ ਜਾ ਯਾਰ ਹਿੰਮਤ।
ਦੱਸੋ, ਕਿਹੜੇ ਚੱਕਰ 'ਚ?
ਪਹਿਲਾਂ ਜਵਾਬ ਚੁੱਪ ਰਹੇ।
ਇਹ ਕਹਿੰਦਾ ਮੈਂ
ਭਾਜੀ, ਕਿਹੜੇ ਕੇਸ ਫੜਿਆ ਨੂੰ?
ਸਰ,
ਇੱਕ ਮਿੰਟ, ਮਾਫ।
ਮੇਰੀ ਗੱਲ ਸੁਣ।
ਸਰ, ਕੀ ਨਾਮ ਹੈ ਤੁਹਾਡਾ?
ਹੈਲੋ,
ਕਾਹਦੇ ਲਈ ਇੱਧਰ ਆ?
ਇੱਧਰ ਹੋ ਯਾਰ।
ਕਾਹਦੇ ਲਈ ਇੱਧਰ ਆ?
ਆ
ਕਾਹਦੇ ਲਈ? ਕਾਹਦੇ ਲਈ?
ਇੱਕ ਮਿੰਟ ਰੁਕ ਜਾ।
ਕਾਹਦੇ ਲਈ?
ਤਸਵੀਰਾਂ ਲੁਧਿਆਣਾ ਦੇ ਸਿਵਲ ਹਸਪਤਾਲ ਦੀਆਂ ਤੁਸੀਂ ਦੇਖ ਸਕਦੇ ਹੋ, ਕਾਫੀ ਜਿਹੜਾ ਰੋਲਾ ਹੋ ਰਿਹਾ।
ਹਾਂ, ਇਹ ਕਹਿੰਦਾ ਮੈਂ ASI ਆ।
ਹਾਂ ਹਾਂ,
ਇੱਥੇ ਆ ਕੇ ਪਤਾ ਲੱਗਿਆ ਹੌਲਦਾਰ ਆ ਇਹ। ਇੱਥੇ ਅੱਗੇ ਪਤਾ ਲੱਗਿਆ।
ਉਹ ਤੂੰ ਨਾ ਕਰ ਤਮਾਸ਼ਾ।
ਹੋ ਗਿਆ,
ਹਾਂ,
ਪ੍ਰਾਈਮ ਨਿਊਜ਼ ਦੇਖ ਰਹੇ ਹੋ।
ਚੱਲੀਏ।
ਗੱਲ
ਦੱਸ ਫਿਰ
ਲਗਾਤਾਰ ਤਸਵੀਰਾਂ ਜਿਹੜੀਆਂ ਨੇ
ਕਰ ਲੈ ਬਾਈ ਨਾਲ, ਗੱਲ ਕਰ
ਕਿਹੜਾ ਪਰਚਾ ਪਾਇਆ, ਕਿਉਂ ਫੜਿਆ, ਦੱਸੋ, ਦੱਸੋ।
ਲੁਧਿਆਣਾ ਦੇ CIVIL HOSPITAL ਦੀਆਂ ਨੇ, ਜਿੱਥੇ ਕਿ ਗਿਆਸਪੁਰਾ ਚੌਂਕੀ ਦੇ
ਉਹ ਦੱਸ ਦਿਆਂਗੇ ਆਪਾਂ।
ਬੋਲਣ ਤਾਂ ਦੇਗਾ,
ਮੁਲਾਜ਼ਮਾਂ ਵਿਚਾਲੋਂ ਇੱਕ ਵਿਅਕਤੀ
ਕਾਹਦੇ ਲਈ ਫੜਾ ਮੈਂ ਉਰੇ?
ਬੋਲਣ ਤਾਂ ਦੇਗਾ,
ਜਿਹੜਾ ਜਿਹਨੂੰ ਮੈਡੀਕਲ ਕਰਾਉਣ ਲੈ ਕੇ ਆਉਂਦੇ ਨੇ,
ਦੱਸੋ, ਬੋਲ ਬੋਲ ਫਿਰ।
ਬੋਲਣ ਦੇਗਾ।
ਤੂੰ ਚੌਕੀਦਾਰ ਦੇ ਉੱਤਰ ਡਿਊਟੀ ਆ।
ਉਹਦੇ ਵਿੱਚ ਜਿਹੜਾ ਆ ਕੋਈ ਤਕਰਾਰ ਹੁੰਦੀ ਹੈ, ਜਿਹਦੇ ਵਿੱਚ
ਬੰਦੇ ਬੁਲਾਓ ਯਾਰ ਬਾਈ, ਤਮਾਸ਼ਾ
ਚਲਿਏ।
ਵਿਅਕਤੀ ਜਿਹੜਾ ਜਿਹਨੂੰ ਲੈ ਕੇ ਆਇਆ ਗਿਆ
ਕਰ ਰਿਹਾ
ਤਮਾਸ਼ਾ ਨਹੀਂ, ਚੱਲਦੇ ਆ।
ਵਾ,
ਹਟ ਜਾ ਯਾਰ।
ਬੁਲਾਓ ਚੌਂਕੀ ਤੇ ਬੁਲਾਇਓ ਯਾਰ,
ਬਾਈ। ਚੌਕੀ ਵਾਲੇ ਬੁਲਾਓ। ਇਹਨੇ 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 ਇਹਨੇ
ਜਿਹਦੇ ਵੱਲੋਂ ਇਲਜ਼ਾਮ
ਚੌਂਕੀ ਤੇ
ਆਵਾਜ਼
ਡੇਢ ਘੰਟਾ ਹੋ ਗਿਆ
ਬੁਲਾਓ ਯਾਰ, ਤਮਾਸ਼ਾ ਕਰੀਏ।
ਆਵਾਜ਼ ਆ ਗਈ ਤੇਰੀ ਯਾਰ।
ਤਮਾਸ਼ਾ ਕੀਤਾ ਇਹਨੇ।
ਭਾਜੀ, ਇਹਨਾਂ ਨੇ ਕੁੱਟਿਆ, ਸੱਟਾਂ ਮਾਰੀਆਂ। ਆ ਦੇ, ਆ ਦੇ, ਆ ਮਾਰੀਆਂ,
ਚੱਲੀਏ ਹੁਣ।
ਉਹ ਤੂੰ ਡਰਾਮਾ ਮਤ ਕਰ।
ਆ ਦੇ। ਕਹਾਂ ਦੱਸਣੀਆਂ ਨੇ ਮੈਂ ਕਿਉਂ ਨਹੀਂ?
ਚੱਲ ਵੇ ਚੌਂਕੀ ਹੁਣ, ਬਸ ਹੁਣ ਦੱਸਤਾ।
ਹੁਣ ਜਾ ਕੇ ਇਹਨਾਂ ਨੇ ਭਾਜੀ ਫੇਰ ਮਾਰਨੀਆਂ ਨੇ, ਇਹਨਾਂ ਨੇ ਜਾ ਕੇ ਫੇਰ ਮਾਰਨੀਆਂ ਨੇ।
ਉਹ ਪਤਾ ਲੱਗ ਗਿਆ ਇਹਨਾਂ ਨੂੰ।
ਮੈਂ ਦੱਸਦਾ ਸਰ ਕੀ ਗੱਲ ਹੈ।
ਸਰ, ਕੀ ਨਾਮ ਹੈ ਤੁਹਾਡਾ? ਕਿਹੜੀ ਚੌਂਕੀ ਦਾ ਮਾਮਲਾ ਜੀ?
ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਹਰਪ੍ਰੀਤ ਸਿੰਘ ਆ।
ਇਹ ਯਾਰ
ਇਹਨੂੰ ਚੁੱਪ ਕਰਾਓਗੇ ਪਹਿਲਾਂ।
ਇੱਕ ਮਿੰਟ, ਇੱਕ ਮਿੰਟ।
ਸਰ, ਕੀ ਨਾਮ ਹੈ ਤੁਹਾਡਾ ਜੀ? ਕਿਹੜੀ?
ਸਰ, ਮੈਂ ਚੌਂਕੀ ਗਿਆਸਪੁਰਾ ਤੋਂ ਮੁੰਸ਼ੀ ਹੈਗਾ ਜੀ, ਹੌਲਦਾਰ ਦੀਪਕ ਹੈ ਮੇਰਾ ਨਾਮ। ਸਰ, ਸਾਨੂੰ ਇੱਕ ਦਰਖਾਸਤ ਆਈ ਸੀ
ਹਾਂ
ਇੱਥੇ ਦੱਸਣਾ ਤਾਂ ਹੈਗਾ ਹੀ ਆ।
ਫੈਕਟਰੀ ਵੱਲੋਂ ਸਰ।
ਜੀ,
ਉਹਦੇ ਵਿੱਚ ਸਰ ਇਹਦੇ ਖਿਲਾਫ ਇੱਕ ਦਰਖਾਸਤ ਆਈ ਸੀ
ਦੱਸੋ, ਦੱਸੋ।
ਹਾਂਜੀ।
ਕਿ ਇਹਨੇ ਗਾਲੀ ਗਲੋਚ ਕਰਦਾ ਮੈਨੇਜਰ ਸਾਹਿਬ ਦੇ ਨਾਲ।
ਭਾਜੀ, ਗਾਲੀ ਗਲੋਚ ਮੈਂ ਕੀਤੀ ਨਹੀਂ।
ਜਿਸ ਸੰਬੰਧ ਨਾਲ ਨੂੰ ਬੁਲਾਇਆ ਗਿਆ ਸੀ ਫੋਨ ਤੇ, ਇੰਟੀਮੇਸ਼ਨ ਦਿੱਤਾ ਗਿਆ ਸੀ ਕਿ ਚੌਂਕੀ ਆ ਕੇ ਤੈਨੂੰ ਦਾ ਦੀ ਗੱਲ ਦੱਸ ਜੋ ਵੀ ਹੈ।
ਇਹ ਧੱਕਾ ਏਦਾਂ ਹੀ ਕਰਦਾ ਇਹਨੇ ਭੈਣ ਚੋਦ ਨੇ ਪਹਿਲਾਂ ਕੁੱਟਿਆ, ਏਦਾਂ ਹੀ ਧੱਕਾ ਕਰਦਾ ਇਹ, ਏਦਾਂ ਹੀ ਧੱਕਾ ਕਰਦਾ ਇਹ।
ਸਰ, ਇੱਕ ਵਾਰ ਇਹਨੂੰ ਬਿਠਾ ਲਈਏ। ਇਹ ਇੱਕ ਮਿੰਟ ਰੁਕ ਜਾਓ ਸਰ। ਮੈਂ ਸਾਰੀ ਗੱਲ ਦੱਸਦਾ ਪਿਆ, ਬਸ ਦੱਸਦਾ ਪਿਆ।
ਖੜ ਜਾ 2 ਮਿੰਟ, ਖੜ ਜਾ।
ਚਲ ਆਇਆ,
ਮੈਂ ਨਹੀਂ ਆਉਣਾ, ਉਹ ਗੱਲ ਦੱਸ ਲੈਣ ਦੇ, ਮੈਂ ਜਾਣਾ ਹੀ ਨਹੀਂ, ਏਦਾਂ ਨਹੀਂ ਮੈਂ ਜਾਣਾ।
ਦੱਸਦਾ ਪਿਆ ਮੈਂ, ਦੱਸਦਾ ਪਿਆ ਮੇਰਾ।
ਮੇਰੇ ਘਰੇ ਫੋਨ ਕਰਾਉਣ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਹਰਪ੍ਰੀਤ ਸਿੰਘ।
ਤੁਹਾਨੂੰ ਕਿਹੜੇ ਕੇਸ ਫੜਿਆ ਉਹਨਾਂ ਨੇ?
ਪਤਾ ਹੀ ਨਹੀਂ।
ਹਾਂ, ਕਿੱਥੇ ਕੰਮ ਕਰਦੇ ਹੋ, ਕਿੱਥੇ ਰਹਿੰਦੇ?
ਮੈਂ ਫੈਕਟਰੀ ਗਿਆਸਪੁਰ ਇੱਥੇ ਰਹਿਣਾ, ਸ਼ਿਮਲਾਪੁਰੀ। ਉੱਥੋਂ ਇਹਨਾਂ ਘਰੇ ਜਾ ਕੇ ਚੱਕਿਆ ਇਹਨਾਂ ਨੇ ਨਜਾਇਜ਼ ਹੀ। ਕਹਿੰਦੇ ਗਾਲੀ ਗਲੋਚ ਕੀਤੀ, ਗਾਲੀ ਗਲੋਚ ਕੀਤੀ, ਇਹਦਾ ਕੋਈ ਕ੍ਰਿਮੀਨਲ ਥੋੜੀ ਆ ਮੈਂ।
ਕਿਹਦੇ ਨਾਲ ਗਾਲੀ ਗਲੋਚ ਕੀਤੀ?
ਹੈਂ, ਕਹਿੰਦੇ ਫੈਕਟਰੀ ਦੇ ਮਾਲਕ ਨਾਲ।
ਤੇ
ਫੈਕਟਰੀ ਦਾ ਮਾਲਕ ਆਇਆ, ਨਾਲ ਇਹ ਆਇਆ, ਇਹਨਾਂ ਨੇ ਮੈਨੂੰ ਗੱਡੀ 'ਚ ਕੁੱਟਿਆ ਪਹਿਲਾਂ ਬਥੇਰਾ। ਪਿਸਟਲ ਦਿਖਾਇਆ ਮੈਨੂੰ, ਇੱਕ ਮਿੰਟ, ਪਿਸਟਲ ਦਿਖਾਇਆ ਨੇ, ਕਹਿੰਦਾ ਤੇਰੀ ਗੋਲੀਆਂ ਤੇਰੀ ਜੇ ਬੋਲਿਆ।
ਹਾਂਜੀ ਹਾਂਜੀ, ਕੌਣ ਕਹਿੰਦਾ ਜੀ?
ਇਹ ਕਹਿੰਦਾ, ਹਾਂ, ਕਹਿੰਦਾ ਗੋਲੀਆਂ ਬਾੜੂ।
ਅੱਛਾ, ਇਹ ਮੁਲਾਜ਼ਮ ਕਹਿੰਦਾ।
ਮੈਂ ਕਿਹਾ ਠੀਕ ਆ। ਹਾਂ, ਮੈਂ ਚੁੱਪ ਕਰਕੇ ਬਹਿ ਗਿਆ।
ਹੋਰ
ਅੱਛਾ, ਕੁੱਟਮਾਰ ਤੁਹਾਡਾ ਨਿਸ਼ਾਨ ਕਿੰਨੇ ਕੁੱਟਮਾਰ ਕੀਤੀ?
ਇਹਨੇ ਕੀਤੀ, ਇਹ ਆ ਫੈਕਟਰੀ ਦਾ ਮਾਲਕ ਸੀ, ਇਹਨਾਂ ਨੇ ਕੁੱਟਮਾਰ ਕੀਤੀ ਆ।
ਅੱਛਾ,
ਕੁੱਟਮਾਰ ਕਿੱਥੇ ਹੋਈ ਆ?
ਰਾਹ ਜੀ ਰਸਤੇ ਦੀ ਖਿੱਚਦਾ ਕਹਿੰਦੇ ਦੱਸ ਲੈਣ ਦੇ।
ਬਸ ਆਇਆ ਹੁਣ।
ਦੱਸੋ।
ਹੋ ਗਿਆ, ਹੋ ਗਿਆ ਸਰ।
ਇੱਕ ਮਿੰਟ ਗੱਲ ਸੁਣੋਗੇ
ਹੈਲੋ ਹੈਲੋ, ਆ ਯਾਰ, ਆ ਯਾਰ, ਤਮਾਸ਼ਾ ਦੇਖੀ ਜਾਂਦਾ ਯਾਰ।
ਬੋਲੋ ਬੋਲੋ, ਤੁਸੀਂ ਬੋਲੀ ਜਾਓ।
ਭਾਜੀ? ਨੰਬਰ ਲੈ ਲਿਓ ਇੱਕ।
ਬੈਠ ਵਿੱਚ,
ਹਾਂਜੀ ਹਾਂਜੀ, ਬੋਲੋ, ਤੁਸੀਂ ਬੋਲੀ ਜਾਓ।
ਬੋਲੀ ਚਲੋ, ਬੋਲੀ ਚਲੋ।
ਬਿਠਾ ਯਾਰ, ਵਿੱਚ ਵਿੱਚ ਬੈਠ।
ਬੋਲੋ ਬੋਲੋ ਬੋਲੋ।
ਹੈਲੋ,
ਇੱਕ ਨੰਬਰ ਲਿਖਿਓ, ਫੋਨ।
ਪਿੱਛੇ ਆ ਜਾ ਯਾਰ, ਪਿੱਛੇ ਆ ਜਾ।
ਇਦਾਂ ਨਹੀਂ ਬਹਿਣਾ ਭਾਜੀ, ਨੰਬਰ ਲਿਖਿਓ ਇੱਕ।
ਬਹਿ ਜਾ ਹੁਣ। ਮੈਂ ਲੋਡ ਕਰ।
ਇਦਾਂ ਕਹੇ ਇਹ
ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਲੁਧਿਆਣਾ ਦੇ ਸਿਵਲ ਹਸਪਤਾਲ ਦੀਆਂ। ਨੌਜਵਾਨ ਦੇ ਵੱਲੋਂ ਜਿਹੜੇ ਐਲੀਗੇਸ਼ਨ ਮੁਲਾਜ਼ਮਾਂ ਦੇ ਉੱਤੇ ਲਗਾਏ ਜਾ ਰਹੇ ਨੇ ਕਿ ਮੁਲਾਜ਼ਮਾਂ ਨੇ ਮੇਰੇ ਨਾਲ ਕੁੱਟਮਾਰ ਕੀਤੀ ਹੈ।
ਨਜਾਇਜ਼ ਕਰ ਰਹੇ ਨੇ।
ਸੋ ਮੈਡੀਕਲ ਕਰਾਉਣ ਦੇ ਲਈ ਇਸ ਨੌਜਵਾਨ ਨੂੰ ਸਿਵਲ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਸੀਗਾ।
ਇਹਨੇ ਫੈਕਟਰੀ ਵਾਲੇ ਤੋਂ ਪੈਸੇ ਲਏ ਨੇ, ਫੈਕਟਰੀ ਵਾਲੇ 10,000 ਰੁਪਏ ਦਿੱਤਾ ਇਹਨੂੰ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਨੌਜਵਾਨ ਦੇ ਵੱਲੋਂ
ਯਾਰ ਕਰਾਣਾ ਯਾਰ, ਤੂੰ ਤਮਾਸ਼ਾ ਦੇਖੀ ਜਾਂਦਾ ਯਾਰ।
ਆਏ
ਐਲੀਗੇਸ਼ਨ ਲਾਏ ਜਾ ਰਹੇ ਕਿ ਫੈਕਟਰੀ ਵਾਲੇ ਦੇ ਨਾਲ ਰਲ ਕੇ ਪੁਲਿਸ ਵਾਲਿਆਂ ਨੇ ਰਸਤੇ ਦੇ ਵਿੱਚ ਕੁੱਟਮਾਰ ਕੀਤੀ ਹੈ, ਪਰ ਪੁਲਿਸ ਵਾਲੇ ਇਸ ਨੌਜਵਾਨ ਨੂੰ ਗੱਡੀ ਦੇ ਵਿੱਚ ਬਿਠਾ ਰਹੇ ਆ, ਪਰ ਪੁਲਿਸ ਜਿਹੜਾ ਨੌਜਵਾਨ ਹੈ ਗੱਡੀ ਦੇ ਵਿੱਚ ਨਹੀਂ ਬੈਠ ਰਿਹਾ। ਪਰ ਜਿਹੜੇ ਪੁਲਿਸ ਅਧਿਕਾਰੀ ਨੇ ਉਹਨਾਂ ਦੇ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਾਫੀ ਜਿਹੜਾ ਹੰਗਾਮਾ ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ ਹੋ ਰਿਹਾ ਹੈ।
ਭਾਈ ਮੈਨੂੰ
ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸ ਨੌਜਵਾਨ ਦੇ ਵੱਲੋਂ ਇਨਸਾਫ ਦੀ ਜਿਹੜੀ ਗੁਹਾਰ ਹੈ ਉਹ ਲਗਾਈ ਜਾ ਰਹੀ ਹੈ।
ਇਨਸਾਫ ਦਿਓ, ਇਨਸਾਫ।
ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ ਮੈਡੀਕਲ ਕਰਵਾਉਣ ਦੇ ਲਈ ਲਿਆਂਦਾ ਗਿਆ ਸੀਗਾ, ਪਰ ਨੌਜਵਾਨ ਦੇ ਵੱਲੋਂ ਐਲੀਗੇਸ਼ਨ ਲਗਾਏ ਜਾ ਰਹੇ ਨੇ।
ਮੇਰੇ ਫਾਦਰ ਸਾਹਿਬ ਡਾਕਟਰ ਸੀਗੇ ਭਾਜੀ, ਮੇਰੇ ਡਾਕਟਰ ਸਾਹਿਬ ਫਾਦਰ ਨੇ।
ਜਿਹੜੇ ਪੁਲਿਸ ਅਧਿਕਾਰੀ ਨੇ ਉਹਨਾਂ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ। ਨੌਜਵਾਨ ਦਾ ਇਹ ਕਹਿਣਾ ਹੈ ਕਿ ਜਿਹੜੇ ਫੈਕਟਰੀ ਦੇ ਮਾਲਕ ਨੇ, ਓਨਰ ਨੇ, ਉਹਨਾਂ ਦੇ ਨਾਲ ਗੱਲਬਾਤ ਹੋਈ ਸੀ। ਇਸ ਤੋਂ ਬਾਅਦ ਉਹਨਾਂ ਦੇ ਨਾਲ ਜਦੋਂ ਇਹ ਘਰੇ ਗਏ ਤਾਂ ਘਰੋਂ ਇਸ ਨੌਜਵਾਨ ਨੂੰ ਪੁਲਿਸ ਦੇ ਵੱਲੋਂ ਲਿਆਂਦਾ ਗਿਆ ਤੇ ਰਸਤੇ ਦੇ ਵਿੱਚ ਜਿਹੜੀ ਨੌਜਵਾਨ ਦੇ ਵੱਲੋਂ ਐਲੀਗੇਸ਼ਨ ਲਗਾਏ ਜਾ ਰਹੇ ਕਿ ਕੁੱਟਮਾਰ ਵੀ ਕੀਤੀ ਗਈ, ਨਾਲ ਫੈਕਟਰੀ ਮਾਲਕ ਵੀ ਸੀਗਾ। ਤੇ ਇਹ ਜਿਹੜੇ ਤੁਸੀਂ ਦੇਖ ਸਕਦੇ ਹੋ ਯੂਨੀਫਾਰਮ ਦੇ ਵਿੱਚ ਇਹਨਾਂ ਦੇ ਉੱਤੇ ਜਿਹੜੇ ਐਲੀਗੇਸ਼ਨ ਹੈ ਲਗਾਏ ਜਾ ਰਹੇ ਨੇ, ਪਰ ਪੁਲਿਸ ਦੇ ਨਾਲ ਵੀ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ, ਉਹਨਾਂ ਦਾ ਇਹਦੇ ਬਾਰੇ ਕੀ ਕਹਿਣਾ ਹੈ। ਪਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲੁਧਿਆਣਾ ਦੇ ਸਿਵਲ ਹਸਪਤਾਲ ਦੀਆਂ। ਨੌਜਵਾਨ ਦੇ ਵੱਲੋਂ ਕਾਫੀ ਜਿਹੜਾ ਹੰਗਾਮਾ ਕੀਤਾ ਜਾ ਰਿਹਾ ਹੈ, ਇਨਸਾਫ ਦੀ ਗੁਹਾਰ ਨੌਜਵਾਨ ਦੇ ਵੱਲੋਂ ਲਗਾਈ ਜਾ ਰਹੀ ਹੈ। ਪਰ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਗੱਡੀ ਦੇ ਵਿੱਚ ਬੈਠਣ ਤੋਂ ਸਾਫ਼ ਤੌਰ ਤੇ ਨੌਜਵਾਨ ਦੇ ਵੱਲੋਂ ਇਨਕਾਰ ਹੈ ਉਹ ਕੀਤਾ ਜਾ ਰਿਹਾ ਹੈ। ਇਹ ਗੈਂਸਪੁਰੇ ਦੀ ਜਿਹੜੀ ਪੁਲਿਸ ਹੈ ਉਹ ਦੱਸੀ ਜਾ ਰਹੀ ਹੈ। ਇਹਨਾਂ ਦਾ ਕਹਿਣਾ ਕਿ ਗੈਂਸਪੁਰ ਚੌਂਕੀ ਦੇ ਵਿੱਚ ਅਸੀਂ ਆਏ ਹਾਂ। ਸੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਾਫੀ ਜਿਹੜਾ ਹੰਗਾਮਾ ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ ਦੇਖਿਆ ਜਾ ਰਿਹਾ ਹੈ। ਪਰ ਇਹ ਨੌਜਵਾਨ ਗੱਡੀ ਦੇ ਵਿੱਚ ਬੈਠਣ ਤੋਂ ਸਾਫ਼ ਤੌਰ ਤੇ ਇਨਕਾਰ ਹੈ ਉਹ ਜਿਹੜਾ ਕਰ ਰਿਹਾ ਤੇ ਕਾਫੀ ਜਿਹੜੀ ਧੱਕਾ ਮੁੱਕੀ ਹੈ ਉਹ ਵੀ ਹੋ ਰਹੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਸ ਨੌਜਵਾਨ ਨੂੰ ਸਿਵਲ ਹਸਪਤਾਲ ਦੇ ਵਿੱਚ ਮੈਡੀਕਲ ਕਰਵਾਉਣ ਦੇ ਲਈ ਲਿਆਂਦਾ ਸੀ।
ਹੈਰਾਨੀਜਨਕ ਤਸਵੀਰਾਂ ਨੇ ਕਹਿ ਲਈ
ਸਰ, ਕੀ ਮਾਮਲਾ ਕੀ ਮੈਟਰ ਦੱਸ ਦਿਓ ਸਰ ਥੋੜਾ ਜਿਹਾ।
ਮੈਡੀਕਲ ਦੀ ਤਿਆਰੀ ਨੇ। ਸਰ, ਮਾਮਲਾ ਦੱਸੋ ਜੀ, ਕੀ ਹੈ ਜੀ ਮੈਟਰ, ਦੱਸੋ ਹਾਂਜੀ ਹਾਂਜੀ,
ਸਰ, ਗੱਲ ਤਾਂ ਕਰਨ ਦਿੰਦੇ ਨਹੀਂ ਪਏ ਸਰ।
ਸਰ, ਤੁਸੀਂ ਬੋਲੋ ਜੀ।
ਬੋਲੋ ਬੋਲੋ।
ਸਰ, ਇਹਦੇ 'ਚ ਸਰ ਉਹ ਗਲਤ ਬੋਲੀ ਉਹਦੇ ਪਲੀਜ਼।
ਨਹੀਂ, ਕੋਈ ਨਹੀਂ, ਤੁਸੀਂ ਬੋਲੋ ਜੀ।
ਸਰ, ਇਹਦੇ ਖਿਲਾਫ ਇੱਕ ਦਰਖਾਸਤ ਸੀ।
ਕੀ ਨਾਮ ਹੈ ਤੁਹਾਡਾ, ਕਿਹੜੀ ਚੌਂਕੀ ਤੋਂ ਜੀ?
ਮੈਂ ਹੌਲਦਾਰ ਦੀਪਕ ਆ, ਚੌਂਕੀ ਗਿਆਸਪੁਰਾ ਤੋਂ ਬੁਲਸ਼ੀ ਹੈ ਸਰ।
ਜੀ ਜੀ
ਸਰ, ਇਹਦੇ ਖਿਲਾਫ ਇੱਕ ਦਰਖਾਸਤ ਆਈ ਸੀ ਬਲੇਜਰ ਸਾਹਿਬ ਦੇ ਵੱਲੋਂ।
ਜੀ
ਇਹਨੂੰ ਫੋਨ ਕਰਕੇ ਬੁਲਾਇਆ ਗਿਆ ਸੀ ਕਿ ਚੌਕੀ ਆ ਕੇ ਆਦਾ ਪਿਆਲ ਦੇ, ਬਟ ਇਹਨੇ ਸਰ ਫੋਨ ਤੇ ਕਹਿੰਦਾ ਮੈਂ ਕੱਲ੍ਹ ਨੂੰ ਜਾਂ ਪਰਸੋਂ ਆਊਗਾ।
ਜੀ।
ਮੈਂ ਕਿਹਾ ਠੀਕ ਹੈ ਸਰ। ਅੱਜ ਫਿਰ ਇਹਨੂੰ ਫੋਨ ਕਰਕੇ ਕਿਹਾ ਗਿਆ ਸਰ, ਪਰ ਹਲੇ ਮੈਨੂੰ ਖੁਦ ਨੂੰ ਮੇਰੇ ਆਦੀ ਮਾਂ ਭੈਣ ਦੀ ਗਾਲਾਂ ਕੱਢੀ ਹੈ ਸਰ ਫੋਨ ਤੇ। ਫਿਰ ਮੈਂ ਸਰ ਆਈਫੋਨ 'ਚ ਸੌਰੀ ਰਿਕਾਰਡਿੰਗ ਨਹੀਂ ਹੁੰਦੀ।
ਤੁਹਾਡੇ ਕੋਲ ਰਿਕਾਰਡਿੰਗ ਹੈਗੀ ਕੋਈ ਉਸ ਚੀਜ਼ ਦੀ ਜੀ? ਓਕੇ ਜੀ।
ਤੇ ਸਰ, ਇਸ ਨੌਜਵਾਨ ਦਾ ਕਹਿਣਾ ਮੇਰੇ ਪਿਸਟਲ ਵੀ ਤਾਣੀ ਗਈ ਹੈ, ਓਨਰ ਦੇ ਨਾਲ, ਫੈਕਟਰੀ ਦੇ ਓਨਰ ਦੇ ਨਾਲ ਰਲ ਕੇ ਕੁੱਟਮਾਰ ਕੀਤੀ ਗਈ ਹੈ।
ਆਈਓ ਕੌਣ ਨੇ ਜੀ?
ਸਰ, ਸਾਡੀ ਚੌਂਕੀ ਦੇ ਵਿੱਚ ਆਲਰੇਡੀ ਪਿਸਟਲ ਹੈ ਹੀ ਨਹੀਂ ਸਰ।
ਹੂੰ ਹੂੰ
ਓਕੇ, ਆਈਓ ਕੌਣ ਨੇ ਜੀ ਇਸ ਕੇਸ ਦੇ?
ਉਹ ਆਪਣੇ ਹੌਲਦਾਰ ਬੇਅੰਤੀ ਜੀ।
ਤੇ ਉਹ ਨਹੀਂ ਆਏ ਮੌਕੇ ਦੇ ਉੱਤੇ? ਆਈਓ ਕੋਈ ਹੈ ਨਹੀਂ ਜੀ?
ਸਰ, ਉੱਥੇ ਜੀ
ਤੁਸੀਂ ਮੁੰਸ਼ੀ ਹੋ ਕੇ ਸਿਵਲ ਦੇ ਵਿੱਚ ਆ ਰਹੇ ਹੋ ਜੀ ਵਿਦਆਊਟ ਯੂਨੀਫਾਰਮ।
ਸਰ, ਚੌਂਕੀ ਦੇ ਵਿੱਚ ਸਰ ਸਟਾਫ ਘੱਟ ਹੋਣ ਕਰਕੇ ਉਹਨਾਂ ਨੂੰ ਚੌਂਕੀ 'ਚ ਬਿਠਾਇਆ ਗਿਆ। ਆਲਰੇਡੀ ਕੋਈ ਹੋਰ ਕੇਸ ਦੇ ਵਿੱਚ ਵਿਗਲ ਸੀ, ਤਾਂ ਮੈਂ ਖੁਦ ਆਇਆ ਸਰ।
ਤੇ ਨੌਜਵਾਨ ਨੂੰ ਲਿਆਂਦਾ ਗਿਆ, ਕਾਰਨ ਕੀ ਹੈ ਜੀ?
ਸਰ, ਇਹਨੇ ਗਾਲੀ ਗਲੋਚ ਕੀਤੀ ਸੀ, ਉੱਪਰੋਂ ਇਹਨੇ ਸ਼ਰਾਬ ਪੀਤੀ ਹੋਈ ਸੀ।
ਇਹਦੇ ਸੱਟ ਕਿੱਥੋਂ ਲੱਗੀ ਜੀ ਇਹਨੂੰ?
ਇਹਨੂੰ ਘਰੇ ਜਾ ਕੇ ਬੁਲਾਇਆ ਗਿਆ ਕਿ ਚੌਂਕੀ ਆ ਕੇ ਬਿਆਨ ਦੇ ਕੇ, ਬਟ ਉੱਥੇ ਹੀ ਮੁਲਾਜ਼ਮਾਂ ਦੇ ਨਾਲ ਹੱਥਾਪਾਈ ਕੀਤੀ ਸਰ।
ਇਹਦਾ ਨਾਮ ਕੀ, ਰਹਿੰਦਾ ਕਿੱਥੇ ਜੀ ਇਹ?
ਇਹ ਹਰਪ੍ਰੀਤ ਸਿੰਘ ਜੀ ਹੈ ਸਰ, ਇਹ ਸਾਹਨੇਵਾਲ ਦਾ ਰਹਿਣ ਵਾਲਾ ਸਰ।
ਤੇ ਜਿਹੜੇ ਕੁੱਟਮਾਰ ਦੇ ਇਲਜ਼ਾਮ ਲੱਗੇ, ਸਹੀ ਨੇ ਉਹ?
ਇਹਦੇ ਨਿਸ਼ਾਨ ਲੱਗੇ, ਉਹ ਨਿਸ਼ਾਨ ਕਿੱਥੋਂ ਆਏ ਕੁੱਟ ਮਾਰ?
ਇਹ ਸਰ ਹੁਣ ਉਹ ਮੈਂ ਗਿਆ ਨਹੀਂ ਸਰ ਨਾਲ, ਮੈਨੂੰ ਇਹਦੇ ਬਾਰੇ ਕੁਝ ਨਹੀਂ ਪਤਾ।
ਤੇ ਸਰ, ਇਹ ਫਿਰ ਜੇ ਕੁੱਟਮਾਰ ਦੇ ਨਿਸ਼ਾਨ ਕਿੱਥੋਂ ਆ ਗਏ ਜੀ ਨੌਜਵਾਨ, ਜੇ ਤੁਸੀਂ ਕਹਿ ਰਹੇ ਹੋ ਘਰੋਂ ਲੈ ਕੇ ਆਏ ਆ, ਤੇ ਕੁੱਟਮਾਰ ਦਾ ਕਾਰਨ?
ਸਰ, ਇਹ ਮੈਡੀਕਲ ਇਹ ਸਰ ਡਾਕਟਰ ਸਾਹਿਬ ਹੀ ਦੱਸ ਸਕਦੇ ਸਰ ਮੈਡੀਕਲ ਮੁਤਾਬਿਕ।
ਤੇ ਸਰ
ਨਹੀਂ, ਫਿਰ ਤੁਸੀਂ ਕਹਿ ਰਹੇ ਹੋ ਵੀ
ਸੌਰੀ।
ਨਹੀਂ, ਤੁਸੀਂ ਲੈ ਕੇ ਤਾਂ ਤੁਸੀਂ ਆਏ ਨਾ, ਕੁੱਟਮਾਰ ਦੇ ਨਿਸ਼ਾਨ ਕਿਵੇਂ ਆ ਗਏ ਜੀ ਨੌਜਵਾਨ ਦੇ?
ਤੁਹਾਡੇ ਨਾਲ ਗਾਲੀ ਗਲੋਚ ਹੋਈ ਆ, ਮੁਲਾਜ਼ਮ ਕੋਈ ਹੋਰ ਹੈ ਨਹੀਂਗਾ,
ਇਹ ਸਰ ਉੱਥੇ ਮੌਕੇ ਤੇ ਜਿਹੜਾ ਹੱਥਾਪਾਈ ਹੋਈ ਮੁਲਾਜ਼ਮ ਨੇ ਉੱਥੇ ਡਿੱਗਿਆ ਸਰ, ਇਹ ਸ਼ਰਾਬ ਦੇ ਨਸ਼ੇ 'ਚ ਹੈ ਸਰ, ਤਾਂ ਉਹਦਾ ਮੈਡੀਕਲ ਕਰਾਇਆ ਗਿਆ ਸਰ ਸ਼ਰਾਬ ਦੇ ਵਿੱਚ।
ਤੇ ਮਤਲਬ ਮੁਲਾਜ਼ਮਾਂ ਦੇ ਹੱਥਾਂ ਪਾਈ ਹੋਈ ਹੈ ਜੀ ਗਲੋਚ?
ਇਹ ਹੱਥੋਂ ਬੱਕੀ ਵਾਲਾ ਜਿਹੜੀ ਕੁੱਟਮਾਰ ਆ, ਉਹ ਤਾਂ ਲੱਗਦੀ ਨਹੀਂ ਸਰ।
ਨਹੀਂ ਸਰ, ਇਹ ਡਿੱਗਿਆ ਸਰ ਉੱਥੇ ਹੀ ਨਸ਼ੇ ਦੇ ਵਿੱਚ ਹੈ ਸਰ।
ਹਾਂ, ਅੱਛਾ, ਡਿੱਗਣ ਦੇ ਨਾਲ ਪੂਰੇ ਬੋਡੀ ਦੇ ਉੱਤੇ ਜਿਹੜੇ ਨਿਸ਼ਾਨ ਪੈ ਗਏ।
ਜੀ ਸਰ, ਜੀ ਸਰ, ਜੀ ਸਰ।
ਅੱਛਾ ਜੀ।
ਨਹੀਂ, ਤੁਸੀਂ ਕਹਿ ਰਹੇ ਵੀ ਤੁਹਾਡੇ ਨਾਲ ਗਾਲੀ ਗਲੋਚ ਕੀਤੀ, ਤੁਸੀਂ ਲੈਣ ਗਏ, ਫਿਰ ਤੁਸੀਂ ਕਹਿੰਦੇ ਮੈਂ ਮੌਕੇ ਤੇ ਨਹੀਂ ਸੀਗਾ ਜੀ।
ਨਹੀਂ, ਮੈਂ ਨਹੀਂ ਲੈਣ ਗਿਆ ਸਰ, ਮੈਂ ਮੁਲਾਜ਼ਮ ਭੇਜੇ ਸਰ।
ਤੇ ਜਿਹੜੇ ਮੁਲਾਜ਼ਮ ਲੈਣ ਕੌਣ, ਕਿੰਨੇ ਕੌਣ ਕੌਣ ਗਿਆ ਸੀ ਮੁਲਾਜ਼ਮ?
ਆਪਣੇ ਮੁਲਾਜ਼ਮ ਬਿੰਟੂ ਸਿੰਘ ਜੀ ਗਏ ਸੀ ਸਰ।
ਤੇ ਉਹ ਕਿੱਥੇ ਨੇ ਜੀ? ਉਹ ਕਿਉਂ ਨਹੀਂ ਆਏ ਮੈਡੀਕਲ ਕਰਵਾਉਣ?
ਉਹ ਨਾਲ ਹੀ ਸਰ, ਉਹ
ਅੱਛਾ, ਸਿੰਘ ਇੱਕੋ ਮੁਲਾਜ਼ਮ ਗਿਆ ਸੀ ਲੈਣ?
ਨਹੀਂ ਨਾਲ ਸਰ, ਉਹਨੇ ਜਿਹੜੇ ਮਦਈ ਸੀ, ਮਦਈ ਨਾਲ ਸੀ, ਮਦਈ ਦੇ ਗੱਡੀ ਦੇ ਨਾਲ ਗਏ ਸੀ ਸਰ, ਦੋ ਮੁੰਡੇ।
ਅੱਛਾ, ਮਤਲਬ ਇੱਕ ਮੁਲਾਜ਼ਮ ਤੇ ਇੱਕ ਮਦਈ ਨਾਲ ਗਿਆ।
ਅੱਛਾ, ਜਿਹੜਾ ਇਹਨਾਂ ਨੇ ਕਹਿਣਾ ਕਿ ਜਿਹੜਾ ਓਨਰ ਦੇ ਨਾਲ ਰਲ ਕੇ ਤੁਸੀਂ 10,000 ਰੁਪਏ ਲਿਆ, ਉਹ ਨੌਜਵਾਨ ਦੇ ਵੱਲੋਂ ਦੋਸ਼ ਲਾਏ ਜਾ ਰਹੇ ਨੇ ਤੇ ਕੁੱਟਮਾਰ ਵੀ ਕੀਤੀ ਗਈ ਹੈ।
ਨਹੀਂ ਨਹੀਂ ਸਰ, ਇੱਦਾਂ ਗਲਤ, ਇੱਦਾਂ ਦੀ ਕੋਈ ਗੱਲਬਾਤ ਨਹੀਂ ਸਰ। ਜੀ ਸਰ।
ਕਿੱਥੇ, ਕਿਹੜੀ ਕਿਹੜੀ ਤੇ ਹੁਣ ਕੀ ਕਾਰਵਾਈ ਕੀਤੀ ਜਾਏਗੀ?
ਆਗਾ ਜਾ ਕੇ ਸਰ ਆਈਓ ਜੋ ਕਾਰਵਾਈ ਕਰੇਗਾ, ਬੰਦੀ ਕਾਰਵਾਈ ਕਰੇਗਾ ਸਰ ਮੈਡੀਕਲ।
ਤੇ ਤੁਹਾਨੂੰ ਲੱਗਦਾ ਕਿ ਨੌਜਵਾਨ ਨੇ ਚਲੋ ਗਾਲੀ ਗਲੋਚ ਕਰ ਲਈ ਤੇ ਇਸ ਤਰੀਕੇ ਨਾਲ ਟੌਰਚਰ ਕਰਨਾ ਕਿਤੇ ਨਾ ਕਿਤੇ
ਸਰ, ਇਹ ਮੈਂ ਨਹੀਂ ਕੀਤਾ, ਨਾ ਹੀ ਮੈਨੂੰ ਪਤਾ ਸਰ, ਇਹ ਆਈਓ ਦੱਸ ਸਕਦਾ ਇਹਦੇ ਬਾਰੇ ਸਰ।
ਸੱਟਾਂ ਲੱਗ ਰਹੀਆਂ ਨੇ ਇੰਨਾ ਜ਼ਿਆਦਾ ਦੇ ਡਰਿੰਕ ਵੀ ਕੀਤੀ ਹੋਈ, ਉਹਨੇ ਡਰਿੰਕ ਕੀਤੀ ਹੋਈ ਸੀ, ਉਹਨੂੰ ਘਰੋਂ ਕਿਉਂ ਲੈ ਕੇ ਆਇਆ ਗਿਆ ਜੀ?
ਸਰ, ਇਹਦੇ ਬਾਰੇ ਆਈਓ ਹੀ ਦੱਸ।
ਡਰਿੰਕ ਕੀਤੀ।
ਤੇ ਉੱਤੇ ਜਿਹੜੇ ਐਲੀਗੇਸ਼ਨ ਹੈ ਨੌਜਵਾਨ ਦੇ ਵੱਲੋਂ ਲਾਏ ਗਏ, ਕੀ ਕਹਿਣਾ ਚਾਹੋਗੇ?
ਉਹ ਬਾਜੀ ਡਰਿੰਕ ਕੀਤੀ ਹੈ ਨਾ, ਦੇਖ ਲਓ ਬਾਜੀ।
ਨਹੀਂ, ਉਹਨਾਂ ਦਾ ਇੱਕ ਮਿੰਟ, ਨੌਜਵਾਨ ਦਾ ਕਹਿਣਾ ਕਿ ਕੁੱਟਮਾਰ
ਭਾਜੀ, ਡਰਿੰਕ ਨਹੀਂ ਕੀਤੀ।
ਬਾਜੀ ਡਰਿੰਕ ਕੀਤੀ ਹੈ, ਗੱਲ ਮੈਂ ਆਈ ਕਿਸੇ ਨੇ ਨੂੰ ਹੱਥ ਨਹੀਂ ਲਾਇਆ
ਤੁਸੀਂ ਕੀਤੀ ਹੈ, ਤੁਸੀਂ ਗੱਡੀ 'ਚ ਕੁੱਟਮਾਰ ਕੀਤੀ ਹੈ
ਨਹੀਂ, ਫਿਰ
ਕਿਸੇ।
ਭਾਜੀ, ਇਹ ਨਸ਼ਾ
ਨਿਸ਼ਾਨ ਕਿੱਥੋਂ ਪਏ?
ਉਹ ਨਿਸ਼ਾਨ ਬਾਜੀ,
ਏਦਾਂ ਥੋੜੀ।
ਨਿਸ਼ਾਨ ਕਿੱਥੋਂ ਆ ਗਏ ਜੀ ਨੌਜਵਾਨ ਦੇ?
ਕਿੱਥੋਂ ਪਏ?
ਹਾਂ, ਕੋਈ ਝੂਠ, ਇਹ ਝੂਠ ਬੋਲਦੇ ਨੇ ਭਾਜੀ।
ਬਾਜੀ ਦਾਰੂ ਪੀਤੀ ਹੈ ਨਾ, ਦੇਖ ਲਓ ਦਾਰੂ ਪੀਤੀ ਹੈ, ਡਰਿੰਕ ਕੀਤੀ ਹੈ। ਡਾਕਟਰ ਸਾਹਿਬ ਨੂੰ
ਨੌਜਵਾਨ ਦਾ ਕਹਿਣਾ ਕੁੱਟਮਾਰ
ਹਾਂ,
ਉਹ ਗਲਤ ਗੱਲ ਹੈ ਕਿ ਬਾਜੀ ਇਹ ਦਾਰੂ ਪੀਤੀ ਹੈ ਨੇ।
ਕੋਈ ਗੱਲ ਨਹੀਂ ਭਾਜੀ, ਆਪਣਾ ਮੈਨੂੰ ਇਨਸਾਫ ਦਿਵਾਇਓ ਬਸ।
ਇਹਨੂੰ ਇਹਨੂੰ ਲਿਆਂਦਾ ਕਿਸ ਕਾਰਨ ਦੇ ਲੈ ਕੇ ਜੀ,
ਹਾਂ,
ਬਾਜੀ
ਕਾਰਨ ਕੀ ਲਿਆਂਦਾ?
ਦੱਸੋ ਕਿਹੜੇ ਕਰਨ ਨੂੰ ਦੱਸੋ।
ਆਈਓ ਸਾਹਿਬ ਨੂੰ ਪਤਾ ਹੀ ਹੈ।
ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮੁਲਾਜ਼ਮ ਗਿਆਸਪੁਰਾ ਚੌਂਕੀ ਦੇ ਇੱਥੇ ਲੈ ਕੇ ਆਏ ਸੀਗੇ, ਪਰ ਉਹਨਾਂ ਦੇ ਵੱਲੋਂ ਜਿਹੜੇ ਲੱਗੇ ਇਲਜ਼ਾਮ ਨੇ ਬਿਲਕੁਲ ਸਿਰੇ ਤੋਂ ਜਿਹੜੇ ਆ ਨਕਾਰੇ ਜਾ ਰਹੇ ਨੇ। ਪਰ ਇਸ ਨੌਜਵਾਨ ਦੇ ਵੱਲੋਂ ਕਾਫੀ ਜਿਹੜਾ ਹੰਗਾਮਾ ਕੀਤਾ ਗਿਆ। ਇਸ ਨੌਜਵਾਨ ਦਾ ਕਹਿਣਾ ਕਿ ਮੇਰੀ ਫੈਕਟਰੀ ਦੇ ਜਿਹੜੇ ਮਾਲਕ ਦੇ
ਨਿਸ਼ਾਨ ਕਾਹਦੇ ਆ ਗਏ? ਕੀ ਕਿੰਨਾ ਕੁ ਸਹੀ ਹੈ
ਕਹਿਣਾ ਜਾ ਕੇ ਫੇਰ ਵੀ ਕੁੱਟਣਾ।
ਨਾਲ ਗੱਲਬਾਤ ਹੋਈ ਸੀ ਤੇ ਇਸ ਤੋਂ ਬਾਅਦ ਜਿਹੜਾ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਦਰਖਾਸਤ ਦੇ ਉੱਤੇ ਇਸ ਨੌਜਵਾਨ ਨੂੰ ਲਿਆਂਦਾ ਗਿਆ, ਪਰ ਇਸ ਨੌਜਵਾਨ ਦੇ ਵੱਲੋਂ ਦੋਸ਼ ਲਗਾਏ ਗਏ ਨੇ, ਮੇਰੇ ਨਾਲ ਕੁੱਟਮਾਰ ਵੀ ਕੀਤੀ ਗਈ। ਜਿਹੜਾ ਪੁਲਿਸ ਦੇ ਨਾਲ ਗੱਲਬਾਤ ਕਹੀ ਤੇ ਉਹਨਾਂ ਦੇ ਵੱਲੋਂ ਜਿਹੜੇ ਸਿਰੇ ਤੋਂ ਜਿਹੜੇ ਇਹ ਗੱਲਬਾਤ ਹੈ ਜਿਹੜੀ ਨਕਾਰੀ ਗਈ ਹੈ। ਹੁਣ ਇਹ ਬਿਲਕੁਲ ਜਾਂਚ ਦਾ ਵਿਸ਼ਾ, ਜਾਂਚ ਤੋਂ ਬਾਅਦ ਪਤਾ ਲੱਗੇਗਾ ਪੂਰਾ ਮਾਮਲਾ ਕੀ ਹੈ। ਇਹ ਤਸਵੀਰਾਂ ਲੁਧਿਆਣਾ ਦੇ ਸਿਵਲ ਹਸਪਤਾਲ ਦੀਆਂ। ਨੌਜਵਾਨ ਦੇ ਵੱਲੋਂ ਕਾਫੀ ਜਿਹੜਾ ਸਿਵਲ ਹਸਪਤਾਲ ਦੇ ਵਿੱਚ ਹੰਗਾਮਾ ਕੀਤਾ ਜਾ ਰਿਹਾ। ਨੌਜਵਾਨ ਨੂੰ ਦੱਸਿਆ ਜਾ ਰਿਹਾ ਕਿ ਗੈਂਸਪੁਰਾ ਇਲਾਕੇ ਦੇ ਵਿੱਚੋਂ ਲਿਆਂਦਾ ਗਿਆ ਸੀਗਾ ਤੇ ਕਾਫੀ ਜਿਹੜੀ ਗਾਲੀ ਗਲੋਚ ਹੋਈ ਹੈ, ਧੱਕਾ ਮੁੱਕੀ ਹੋਈ ਪੁਲਿਸ ਦੇ ਨਾਲ। ਉਸ ਨੌਜਵਾਨ ਦੇ ਵੱਲੋਂ ਕਾਫੀ ਜਿਹੜੇ ਇਲਜ਼ਾਮ ਹੈ ਪੰਜਾਬ ਪੁਲਿਸ ਦੇ ਉੱਪਰ ਲਗਾਏ ਜਾ ਰਹੇ ਸੀ। ਉਸ ਨੌਜਵਾਨ ਦਾ ਇਹ ਕਹਿਣਾ ਸੀ ਕਿ ਮੈਂ ਇੱਕ ਫੈਕਟਰੀ ਦੇ ਵਿੱਚ ਕੰਮ ਕਰਦਾ, ਉਸ ਫੈਕਟਰੀ ਦੇ ਮਾਲਕ ਦੇ ਨਾਲ ਮੇਰੀ ਕਾਫੀ ਜਿਹੜੀ ਗਾਲੀ ਗਲੋਚ ਹੈ ਉਹ ਹੋ ਜਾਂਦੀ ਹੈ। ਇਸ ਤੋਂ ਬਾਅਦ ਅੱਜ ਜਦੋਂ ਮੈਂ ਆਪਣੇ ਘਰ ਜਾਂਦਾ ਤੇ ਜਿਹੜੀ ਪੁਲਿਸ ਹੈ ਮੈਨੂੰ ਘਰ ਦੇ ਵਿੱਚੋਂ ਚੱਕ ਕੇ ਲਿਆਂਦੀ ਹੈ ਤੇ ਰਸਤੇ ਦੇ ਵਿੱਚ ਉਹ ਓਨਰ ਵੀ ਹੁੰਦਾ ਤੇ ਜਿਹੜਾ ਫੈਕਟਰੀ ਮਾਲਕ ਹੁੰਦਾ ਉਹ ਪੁਲਿਸ ਦੀ ਗੱਡੀ ਵਿੱਚ ਪਾ ਕੇ ਉਸ ਓਨਰ ਦੇ ਵੱਲੋਂ ਤੇ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੇ ਵੱਲੋਂ ਮੇਰੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ ਤੇ ਮੇਰੇ ਉੱਤੇ ਜਿਹੜੀ ਪਿਸਟਲ ਹੈ ਤਾਨੀ ਜਾਂਦੀ ਹੈ। ਤੁਹਾਨੂੰ ਦੱਸ ਦਈਏ, ਉਸ ਨੌਜਵਾਨ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ 10,000 ਦੀ ਜਿਹੜੀ ਰਿਸ਼ਵਤ ਹੈ ਮੇਰੀ ਅੱਖਾਂ ਦੇ ਸਾਹਮਣੇ ਦਿੱਤੀ ਗਈ, ਇਹ ਪੈਸੇ ਦਿੱਤੇ ਹੈ ਕਿ ਨਹੀਂ ਦਿੱਤੇ ਅਸੀਂ ਇਸ ਚੀਜ਼ ਦੀ ਜਿਹੜੀ ਪੁਸ਼ਟੀ ਉਹ ਨਹੀਂ ਕਰਦੇ। ਪਰ ਉਸ ਨੌਜਵਾਨ ਦੇ ਵੱਲੋਂ ਜਿਹੜੇ ਐਲੀਗੇਸ਼ਨ ਹੈ ਉਹ ਲਗਾਏ ਗਏ ਨੇ, ਕਾਫੀ ਜਿਹੜੇ ਵੱਡੇ ਤੇ ਗੰਭੀਰ ਜਿਹੜੇ ਆਰੋਪ ਹੈ ਉਹ ਲਗਾਏ ਗਏ ਨੇ। ਪਰ ਜਦੋਂ ਇਸ ਸੰਬੰਧੀ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਜਿੰਨੇ ਵੀ ਇਲਜ਼ਾਮ ਲੱਗੇ ਸੀ ਸਿਰੇ ਤੋਂ ਨਕਾਰਿਆ। ਪਰ ਇਸ ਮਾਮਲੇ ਦੀ ਜਾਂਚ ਹੋਣੀ ਬਿਲਕੁਲ ਲਾਜ਼ਮੀ ਹੈ, ਕਿਉਂਕਿ ਉਸ ਨੌਜਵਾਨ ਦੀ ਗੱਲਾਂ ਤੋਂ ਇਹ ਵੀ ਲੱਗ ਰਿਹਾ ਸੀ ਉਸ ਨੌਜਵਾਨ ਦੇ ਜਿਹੜੀ ਡਰਿੰਕ ਹੈ ਉਹ ਕੀਤੀ ਹੋਈ ਹੈ। ਪਰ ਨੌਜਵਾਨ ਦੇ ਵੱਲੋਂ ਜਿਹੜੇ ਕਾਫੀ ਜਿਹੜੇ ਗੰਭੀਰ ਹੈ ਇਲਜ਼ਾਮ ਉਹ ਲਗਾਏ ਗਏ ਨੇ। ਇੱਕ ਜਿਹੜੀ ਪਿਸਟਲ ਤਾਨੀ ਗਈ ਹੈ ਤੇ ਦੂਸਰੇ ਪਾਸੇ 10,000 ਰਿਸ਼ਵਤ ਲੈਣ ਦੇ ਜਿਹੜੇ ਆਰੋਪ ਲਗਾਏ ਗਏ ਨੇ। ਬਿਲਕੁਲ ਜਾਂਚ ਦਾ ਵਿਸ਼ਾ ਹੈ। ਪੰਜਾਬ ਪੁਲਿਸ ਦੇ ਜਿਹੜੇ ਮੁਲਾਜ਼ਮਾਂ ਉੱਤੇ ਜਿਹੜੇ ਗੰਭੀਰ ਆਰੋਪ ਲੱਗੇ ਨੇ, ਬਾਕੀ ਇਹ ਜਾਂਚ ਤੋਂ ਬਾਅਦ ਹੀ ਪਤਾ ਲੱਗੂਗਾ ਉਸ ਨੌਜਵਾਨ ਦੀ ਗਲਤੀ ਹੈਗੀ ਹੈ ਜਾਂ ਨਹੀਂ ਹੈਗੀ। ਪਰ ਜਦੋਂ ਮੁਲਾਜ਼ਮਾਂ ਨਾਲ ਗੱਲਬਾਤ ਕੀਤੀ ਗਈ ਹੈ, ਉਹਨਾਂ ਨੇ ਜਿਹੜੇ ਸਿਰੇ ਤੋਂ ਜਿਹੜੇ ਦੋਸ਼ ਹੈ ਉਹ ਨਕਾਰੇ ਨੇ। ਪਰ ਉਹਨਾਂ ਦਾ ਇਹ ਵੀ ਕਹਿਣਾ ਸੀ ਜਿਹੜੀ ਜਾਂਚ ਹੈ ਸੀਨੀਅਰ ਅਧਿਕਾਰੀਆਂ ਦੇ ਮੁਤਾਬਿਕ ਉਹ ਕੀਤੀ ਜਾਏਗੀ, ਪਰ ਜੋ ਵੀ ਦੋਸ਼ੀ ਹੋਏਗਾ ਉਸ ਮੁਤਾਬਿਕ ਜਿਹੜੀ ਕਾਰਵਾਈ ਹੈ ਉਹ ਕੀਤੀ ਜਾਏਗੀ। ਮੈਂ ਰਾਹੁਲ ਅਰੋੜਾ, PTC news Ludhiana.